ਜਿਹੜਾ ਦਸਮ ਗ੍ਰੰਥ ਸਾਹਿਬ ਜੀ ਦਾ ਵਿਸ਼ਲੇਸ਼ਣ ਹੈ, ਉਹ ਬਹੁਤ ਪੱਖਾਂ ਤੋਂ ਹੈ। ਈਵਨ ਕਿ ਸਾਡੀਆਂ ਹੱਥ ਲਿਖਤਾਂ ਵੀ ਨੇ, ਈਵਨ ਕਿ ਮੈਨੂਸਕ੍ਰਿਪਟਸ ਵੀ ਨੇ, ਇਤਿਹਾਸ ਵਿੱਚ ਵੀ ਜ਼ਿਕਰ ਹੈ, ਰਹਿਤਨਾਮਿਆਂ ਵਿੱਚ ਵੀ।
ਹੂੰ ਹੂੰ
ਦੁਹੂ ਗ੍ਰੰਥ ਮੈਂ ਬਾਣੀ ਜੋਈ, ਚੁਣ ਚੁਣ ਕੰਠ ਕਰੇ ਸਿੱਖ ਸੋਈ, ਬਿਨ ਜਪ ਜਾਪ ਜੋ ਜੋਵੈ ਪ੍ਰਸਾਦ, ਸੋ ਬਿਸ਼ਟਾ ਕਾ ਕਿਰਮ ਹੈ ਜਨਮ ਗਵਾਵੈ ਬਾਦ।
ਹੂੰ ਹੂੰ
ਬਿਨ ਜਪ ਜਾਪ ਦਾ ਮਤਲਬ ਹੈ ਜਪਜੀ ਤੇ ਜਾਪ ਤੋਂ ਬਿਨਾ। ਜਪਜੀ ਸਾਹਿਬ ਤਾਂ ਗੁਰੂ ਗ੍ਰੰਥ ਸਾਹਿਬ ਦਾ ਜਾਪ ਕਿੱਥੇ ਹੈ? ਫਿਰ ਜਿਹੜਾ ਲਿਖਿਆ ਦੁਹੂ ਗ੍ਰੰਥ ਮੈਂ ਬਾਣੀ ਜੋਈ, ਦੂਜਾ ਗ੍ਰੰਥ ਕਿਹੜਾ ਹੈ? ਇਹਦਾ ਜਿਹੜਾ ਇਤਿਹਾਸਕ ਵਿਸ਼ਲੇਸ਼ਣ ਹੈ, ਉਹਦੇ ਮੁਤਾਬਕ ਤਾਂ ਅੰਮ੍ਰਿਤ ਤਿਆਰ ਕਰਦੇ ਆ। ਅੰਮ੍ਰਿਤ ਕਿਵੇਂ ਤਿਆਰ ਕਰਦੇ ਆ? ਅੰਮ੍ਰਿਤ ਤਿਆਰ ਕਰਨ ਦੀ ਵਿਧੀ ਕੀ ਹੈ? ਪੰਜ ਬਾਣੀਆਂ ਪੜ੍ਹਦੇ ਨੇ, ਇੱਕ ਬਾਣੀ ਜਪਜੀ ਸਾਹਿਬ ਹੈ, ਇੱਕ ਬਾਣੀ ਜਾਪ ਸਾਹਿਬ ਹੈ, ਇੱਕ ਬਾਣੀ ਤਉ ਪ੍ਰਸਾਦ ਸਵਈਏ ਨੇ, ਇੱਕ ਬਾਣੀ ਚੌਪਈ ਸਾਹਿਬ ਹੈ, ਇੱਕ ਬਾਣੀ ਆਨੰਦ ਸਾਹਿਬ ਹੈ। ਚੌਪਈ ਸਾਹਿਬ, ਸਵਈਏ ਸਾਹਿਬ ਤੇ ਜਾਪ ਸਾਹਿਬ, ਇਹ ਤਿੰਨ ਬਾਣੀਆਂ ਗੁਰੂ ਗ੍ਰੰਥ ਸਾਹਿਬ 'ਚ ਨਹੀਂ ਹੈ, ਤੇ ਕੀ ਅੰਮ੍ਰਿਤ ਤਿਆਰ ਹੋ ਸਕਦਾ?
ਹੂੰ
ਅੰਮ੍ਰਿਤ ਤਿਆਰ ਵਾਸਤੇ ਤਾਂ ਪੰਜ ਚਾਹੀਦੀਆਂ, ਤਾਂ ਉਹ ਪੰਜ ਬਾਣੀਆਂ ਦਸਮ ਗ੍ਰੰਥ ਦੀਆਂ ਬਾਣੀਆਂ ਨੇ। ਸੋ ਜਦੋਂ ਦਸਮ ਗ੍ਰੰਥ ਦੀਆਂ ਪੰਜ ਬਾਣੀਆਂ ਨੇ, ਇਹਦਾ ਮਤਲਬ ਉਹ ਗ੍ਰੰਥ ਸਾਡਾ ਹੈ।
ਹੂੰ
ਇਹਦਾ ਮਤਲਬ ਉਹ ਗ੍ਰੰਥ, ਜਿਹੜਾ ਇਹ ਕਨਫਲਿਕਟ ਖੜਾ ਕਰਨਾ ਕਿ ਉਹ ਕਿਸੇ ਕਵੀ ਦੀ ਬਾਣੀ ਹੈ, ਇਹਦੇ ਉੱਤੇ ਇੱਕ ਛੋਟਾ ਜਿਹਾ ਸਾਹਿਤਕ ਸੰਕੇਤ ਹੈ ਕਿ ਦਸਮ ਗ੍ਰੰਥ, ਕੋਈ ਵੀ ਕਵੀ ਕੋਈ ਆਪਣੀ ਕਵਿਤਾ ਲਿਖਦਾ, ਕੋਈ ਵੀ ਲਿਖੇ, ਉਹ ਆਪਣਾ ਨਾਮ ਦਰਜ ਕਰਦਾ ਜਾਂ ਆਪਣਾ ਤਖੱਲਸ ਦਰਜ ਕਰਦਾ। ਕੋਈ ਚੰਦਨ ਲਿਖਦਾ, ਕੋਈ ਕੰਕਣ ਲਿਖਦਾ, ਕੋਈ ਕੁਝ ਤਖੱਲਸ ਦਰਜ ਕਰਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਕਵਿਤਾ ਨੂੰ ਲਿਖਣ ਤੋਂ ਪਹਿਲਾਂ ਲਿਖਿਆ, ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ।
ਦਸਵੀਂ।
ਇਹਦਾ ਮਤਲਬ ਕਿ ਉਹ ਸੰਕੇਤ ਦੇ ਦਿੱਤਾ ਕਿ ਮੈਂ ਦਸਵੀਂ ਪਾਤਸ਼ਾਹੀ ਇਹਨੂੰ ਉਚਾਰਨ ਕਰ ਰਿਹਾ, ਮੁੱਖ ਵਾਕ ਹੈ ਮੇਰਾ, ਹਨਾ।
ਹੂੰ
ਹੁਣ ਪਾਤਸ਼ਾਹੀ ਦਸਵੀਂ ਨਾਮ ਦਾ ਕਵੀ ਕੌਣ ਹੈ ਜੀ? ਇਹਦਾ ਮਤਲਬ ਕੋਈ ਪਾਤਸ਼ਾਹੀ ਪਹਿਲੀ ਨਾਮ ਦਾ ਕਵੀ ਹੋਏਗਾ ਤਾਂ ਉਹਦੀ ਥਾਂ ਤੇ ਦਸਵੀਂ ਹੋਈ।
ਗੁਰੂ ਹੂੰ
ਉਹ ਪਾਤਸ਼ਾਹੀ ਪਹਿਲੀ ਨਾਮ ਦਾ ਕਵੀ ਕੌਣ ਹੈ?
ਹੂੰ ਗੁਰੂ ਨਾਨਕ ਦੇਵ।
ਮਹੱਲਾ ਪਾਤਸ਼ਾਹ ਸਾਡੇ ਗੁਰੂ ਨਾਨਕ ਸਾਹਿਬ ਨੇ, ਉਹਦੀ ਪਾਤਸ਼ਾਹੀ ਦਸਵੀਂ ਉਹੀ ਰਚਨਾ।
ਹੂੰ
ਸੋ ਜਿਹੜੀ ਰਚਨਾ ਹੀ ਕਵੀ ਦੇ ਵਿੱਚ ਸਪਸ਼ਟ ਹੋ ਗਈ ਕਿ ਦਸਵੇਂ ਪਾਤਸ਼ਾਹ, ਜਾਂ ਤਾਂ ਕੋਈ ਦੱਸੋ ਕਵੀ ਹੋਰ
ਕੋਈ ਲਿਖ ਵੀ ਤਾਂ ਸਕਦਾ ਉਹਨਾਂ ਦਾ ਨਾਮ।
ਨਹੀਂ ਕਿਵੇਂ ਲਿਖ ਸਕਦਾ?
ਹੂੰ ਕਨਫਲਿਕਟ ਪੈਦਾ ਕਰਨ ਲਈ।
ਦੱਸੋ ਤੁਸੀਂ ਕਿਵੇਂ ਲਿਖ ਸਕਦਾ? ਇਹ ਇਹਦਾ ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਉਸ ਵੇਲੇ ਪੰਥ ਦੇ ਵਿੱਚ ਵਿਦਵਾਨ ਨਹੀਂ ਸੀ। ਭਾਈ ਸਾਹਿਬ ਭਾਈ ਮਨੀ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ ਬੰਦ ਬੰਦ ਕੱਟਿਆ ਗਿਆ, ਉਹਨਾਂ ਦੀਆਂ ਉਹਨਾਂ ਦੇ ਹੱਥ ਦਾ ਲਿਖਿਆ ਦਸਮ ਗ੍ਰੰਥ ਸਾਹਿਬ ਦਾ ਸਰੂਪ ਹੈ, ਚਿੱਠੀਆਂ ਲਿਖੀਆਂ ਹੋਈਆਂ।
ਬੰਦ ਬੰਦ ਕਟਾਇਆ ਗਿਆ।
ਬਾਬਾ ਦੀਪ ਸਿੰਘ ਜੀ ਦੇ ਹੱਥ ਦੀ ਪੋਥੀ ਹੈ ਜਿਹਦੇ ਵਿੱਚ ਚਾਰ ਸੌ ਪੰਜ ਚਰਿੱਤਰ ਨੇ। ਤੁਸੀਂ ਕਿੱਧਰ ਨੂੰ ਜਾ ਰਹੇ ਹੋ? ਕਿਸੇ ਦੇ ਹੱਥ ਦਾ ਲਿਖਿਆ ਨਹੀਂ।
ਨਹੀਂ, ਮੈਂ ਪੁੱਛ ਰਿਹਾ ਕਿਉਂਕਿ ਉਹ ਤੁਸੀਂ ਜਿਹੜੇ ਗ੍ਰੰਥ, ਤੁਸੀਂ ਦਸਮ ਗ੍ਰੰਥ ਸਾਹਿਬ ਦੀ ਗੱਲ ਕਰ ਰਹੇ ਹੋ, ਉਹਦੇ ਦਰਸ਼ਨ ਮੈਂ ਵੀ ਕੀਤੇ ਹੋਏ ਨੇ ਤੇ ਅੱਜ ਦੇ ਨਹੀਂ ਕੀਤੇ, ਅੱਜ ਤੋਂ ਚਾਰ ਸਾਲ ਪਹਿਲਾਂ ਮੈਂ ਪ੍ਰੋਪਰਲੀ ਉਹਦੀ ਇੱਕ ਸਟੋਰੀ ਕੀਤੀ ਸੀ, ਡਾਕੂਮੈਂਟਰੀ ਟਾਈਪ ਪੂਰੀ ਸਟੋਰੀ ਕੀਤੀ ਸੀ ਉਹਦੀ ਮੈਂ।
ਇੱਕ ਇੱਕ ਜਦੋਂ ਜਿਨ੍ਹਾਂ ਦੀ ਮਾਨਸਿਕਤਾ, ਹਾਂ ਦੇਖੋ ਤੁਸੀਂ, ਨਹੀਂ ਤੁਸੀਂ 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 ਕੁਮਰਜੋਤ ਜੀ, ਤੁਸੀਂ ਆਪਣੀ ਸਿੱਖ ਰੈਫਰੈਂਸ ਲਾਇਬ੍ਰੇਰੀ 'ਚ ਜਾਓ, ਤੁਹਾਨੂੰ ਪੱਤਿਆਂ ਦੇ ਉੱਤੇ ਲਿਖੀ ਹੋਈ ਦਸਮ ਗ੍ਰੰਥ ਸਾਹਿਬ ਦੀ ਬਾਣੀ ਦੇ ਮੈਨੂਸਕ੍ਰਿਪਟਸ ਪਏ ਨੇ ਸਾਡੇ ਕੋਲ।
ਹੂੰ ਅੱਛਾ ਜੀ।
ਸਾਡੇ ਕੋਲ ਹੱਥ ਲਿਖਤਾਂ ਪਈਆਂ ਸਾਡੀ ਕੋਲ, ਮਤਲਬ ਕਿ ਗੁਰਬਾਣੀ ਦੇ ਜਿਹੜੇ ਦਸਮ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਸ਼ਲੋਕ ਨੇ, ਗੁਰੂ ਸਾਹਿਬ ਜੀ ਦੇ ਸ਼ਸਤਰਾਂ ਉੱਤੇ ਲਿਖਿਆ, ਦੇਗ ਤੇਗ ਫਤਿਹ ਸ਼ਬਦੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਇਹ ਦਸਮ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ।
ਫਤਿਹ ਲਿਖਿਆ। ਹੂੰ ਹੂੰ
ਹੋਰ ਕਿਸੇ ਗ੍ਰੰਥ 'ਚ ਕਿਵੇਂ ਕੋਈ ਸਿੱਖ ਲਿਖ ਸਕਦਾ, ਦੱਸੋ ਤੁਸੀਂ? ਤੁਸੀਂ ਕਹਿਣਾ ਚਾਹੁੰਦੇ ਹੋ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਾਖ ਵਰਗਾ ਕੋਈ ਹੋਰ ਵੀ ਐ ਸੀ ਉਸ ਵੇਲੇ? ਗੁਰੂ ਗੋਬਿੰਦ ਸਿੰਘ ਜੀ ਦਾ ਤਾਂ ਕੋਈ ਬਰਾਬਰੀ ਨਹੀਂ ਹੋ ਸਕਿਆ।
ਹੂੰ
ਉਹਨਾਂ ਵਰਗਾ ਲਿਖਾਰੀ ਕੋਈ ਨਹੀਂ, ਉਹਨਾਂ ਵਰਗਾ ਤਿਆਗੀ ਕੋਈ ਨਹੀਂ, ਉਹਨਾਂ ਵਰਗਾ ਵਿਰਾਗੀ, ਸਾਰਾ ਪਰਿਵਾਰ ਤਿਆਗਤਾ,
ਹੂੰ
ਉਹਨਾਂ ਵਰਗਾ ਦਾਨੀ ਕੌਣ ਹੋ ਸਕਦਾ?
ਹੂੰ
ਇਨ ਪੁੱਤਰਨ ਕੇ ਸੀਜ ਪਰ ਵਾਰ ਦੀਏ ਸਤਚਾਰ।
ਦੇ ਸਚਾਰ।
ਉਹਨਾਂ ਵਰਗਾ ਕਵੀ ਵੀ ਕੋਈ ਹੋ ਸਕਦਾ?
ਹੂੰ
ਇਹਦਾ ਮਤਲਬ ਕਿ ਤੁਸੀਂ ਦਸਮ ਗ੍ਰੰਥ ਨੂੰ ਪੜ੍ਹਿਆ ਹੀ ਨਹੀਂ।
ਹੂੰ
ਤੁਸੀਂ ਦਸਮ ਗ੍ਰੰਥ ਨੂੰ ਪੜ੍ਹੋ, ਤੁਹਾਨੂੰ ਪਤਾ ਲੱਗੇ ਵੀ ਉਹੋ ਜਿਹਾ ਕਵੀ ਕੋਈ ਬਣ ਸਕਦਾ।
ਹੂੰ
ਮੁੜ ਕੇ ਕਿਉਂ ਨਹੀਂ ਬਣਿਆ? ਹੁਣ ਕਿਉਂ ਨਹੀਂ ਬਣ ਜਾਂਦੇ? ਉਹ ਕਵਿਤਾ ਨੂੰ ਪੜ੍ਹ ਕੇ ਤਾਂ ਦੇਖੋ, ਉਹਦਾ ਰਸ ਪੜ੍ਹ ਕੇ ਦੇਖੋ।
ਹੂੰ ਹੂੰ
ਜਦੋਂ ਗੁਰੂ ਗ੍ਰੰਥ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਦੇ ਵਿੱਚ ਜ਼ਿਕਰ ਕਰਦੇ ਆ ਤਾਂ ਉਸ ਬਾਣੀ ਨੂੰ ਮਹਾਰਾਜ ਆਪਣਾ ਮੰਤਵ ਦੱਸਦੇ ਆ। ਕੋਈ ਵੀ ਕਵੀ ਆ, ਕੁਝ ਲਿਖਣ ਲੱਗਦਾ, ਕਿਸੇ ਅੰਸ਼ ਕੋਈ ਥੀਮ ਬਣਾ ਕੇ ਲਿਖਦਾ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਉਹਦੇ 'ਚ ਆਪਣਾ ਥੀਮ ਦੱਸਦੇ ਆ। ਦਸਮ ਕਥਾ ਭਗਉਤ ਕੀ ਭਾਖਾ ਕਰੀ ਬਣਾਏ, ਅਵਰ ਬਾਸ਼ਨਾ ਨਾਹੇ ਪ੍ਰਭ ਧਰਮ ਜੁੱਧ ਕੈ ਚਾਏ।
ਹੂੰ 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 ਹੂੰ
ਹੋਰ ਮੇਰੀ ਕੋਈ ਵਾਸ਼ਨਾ ਹੀ ਨਹੀਂ, ਮੈਂ ਤਾਂ ਧਰਮ ਜੁੱਧ ਲਈ ਬਾਣੀ ਬਣਾਈ ਆ।
ਧਰਮ ਯੁੱਧ।
ਤੇ ਪੜ੍ਹ ਕੇ ਵੇਖ ਲਓ, ਉਹ ਪੜ੍ਹ ਕੇ ਦੇਖੋ। ਚੋਟ ਪਈ ਦਮਾਮੇ ਦਲਾਂ ਮੁਕਾਬਲਾ, ਦੇਵੀ ਦਸਤ ਨਚਾਈ ਸੀ ਅਨਸਾਰ ਦੀ, ਪੇਟ ਮਲੰਦੇ ਲਾਈ ਮਹਿਖੇ ਦੇ ਹੱਥ ਨੂੰ, ਗੁਰਦੇ ਆਂਦਾ ਖਾਈ ਨਾਲੇ ਰੁਕੜੇ, ਜੇਹੀ ਦਿਲ ਵਿੱਚ ਆਈ ਕਹੀ ਸੁਣਾਏ ਕੈ।
ਹੂੰ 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 ਹੂੰ
ਪੜ੍ਹ ਕੇ ਦੇਖੋ ਉਹਨੂੰ। ਝਾਗੜਦੰਗ ਨਾਗੜਦੰਗ ਬਾਗੜਦੰਗ ਬਾਜੇ, ਗਾਗੜਦੰਗ ਗਾਜੀ ਮਹਾਗੱਜ ਗਾਜੇ, ਪੜ੍ਹ ਕੇ ਤਾਂ ਦੇਖੋ ਉਹਨੂੰ।
ਹੂੰ
ਜੁੱਟੇ ਵੀਰਨ ਚੁੱਟੇ ਤੀਰੰਗ, ਪੜ੍ਹ ਕੇ ਦੇਖੋ ਨਾ ਉਹਨੂੰ। ਕਾਗੜਦੰਗ ਕੜਾਕ ਤਾਗੜਦੰਗ ਤੜਾਕ, ਇਹ ਸ਼ਬਦ ਸੁਣ ਕੇ ਕਿੱਧਰ ਨੂੰ ਜਾਂਦੀਆਂ ਸਾਡੀਆਂ ਵੇਵਜ਼?
ਵੀਰ ਰਸ ਆਉਂਦਾ।
ਵੀਰ ਰਸ ਪੈਦਾ ਹੁੰਦਾ ਹੈ ਨਾ। ਸੋ ਗੁਰੂ ਸਾਹਿਬ ਜੀ ਨੇ, ਮੈਂ ਸਮਝਦਾ ਕਿ ਦਸਮ ਗ੍ਰੰਥ ਪੜ੍ਹ ਕੇ ਜਿਹੜਾ ਵੀਰ ਰਸ ਪੈਦਾ ਹੁੰਦਾ, ਉਹਦੇ ਵਿੱਚ ਗਿਆਨ ਪ੍ਰਬੋਧ ਪੜ੍ਹ ਕੇ ਵੇਖੋ। ਗੁਰੂ ਸਾਹਿਬ ਨੇ ਆਤਮਾ ਪਰਾਤਮਾ ਦਾ ਮੇਲ ਦੱਸਿਆ, ਆਤਮਾ ਪਰਾਤਮਾ ਇੱਕੋ ਕਰਾ, ਉਚਰਿਓ ਆਤਮਾ ਪਰਾਤਮਾ ਸੰਗ।
ਹੂੰ ਹੂੰ
ਪੜ੍ਹ ਕੇ ਦੇਖੋ ਉਹਦਾ ਦਸਮ ਗ੍ਰੰਥ ਸਾਹਿਬ ਜੀ ਦਾ ਜਿਹੜਾ ਵੇਦਾਂਤ ਆ, ਪੜ੍ਹ ਕੇ ਦੇਖੋ।
ਹੂੰ ਹੂੰ ਹੂੰ
ਤੁਸੀਂ ਕਿਵੇਂ ਕਹਿ ਦੋਗੇ ਕਿ ਇਹ ਕਵੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੀ ਜਗ੍ਹਾ ਤੇ ਕਿਸੇ ਕਵੀ ਨੇ ਲਿਖਿਆ?
ਹੂੰ
ਕਿਵੇਂ ਲਿਖ ਸਕਦਾ ਕੋਈ ਕਵੀ ਐਡੀ ਵੱਡੀ ਗਿਆਨ ਦੀ ਗੱਲ?
ਹੂੰ
ਕਵੀ ਕਵੀ ਆ, ਗੁਰੂ ਗੁਰੂ ਆ। ਗੁਰੂ ਜੀ ਨੇ ਕਿਹੜਾ ਕਵੀ ਨੇ, ਕਿਸੇ ਕਵੀ ਨੇ ਆਪਣਾ ਪਿਛਲਾ ਜਨਮ ਦੱਸਿਆ? ਗੁਰੂ ਸਾਹਿਬ ਕਹਿੰਦੇ ਹੇਮਕੁੰਟ ਪਰਬਤ ਹੈ ਜਹਾਂ ਸਪਤ ਸ੍ਰਿੰਗ ਸੋਭਤ। ਕਿਸੇ ਕਵੀ ਦੀ ਇੰਨੀ ਤੁਲਨਾ ਹੈ? ਇੰਨਾ ਵੱਡਾ ਕੋਈ ਕਵੀ ਹੈ ਸੀ ਏਡੇ ਵੱਡੇ ਕੱਦ ਦਾ?
ਹੂੰ ਹੂੰ
ਤੁਸੀਂ ਕਹਿੰਦੇ ਹੋ ਕਿ ਦਸਮ ਗ੍ਰੰਥ ਗੁਰੂ ਸਾਹਿਬ ਜੀ ਦੀ ਬਾਣੀ ਨਹੀਂ, ਤੇ ਬਾਣੀ ਹੈ ਕਿਹੜੇ ਕਵੀ ਦੀ ਹੈ?
ਹੂੰ ਹੂੰ
ਉਹਦੀ ਕੋਈ ਲਿਆਓ ਬੰਸ਼ਾਵਲੀ। ਗੁਰੂ ਗੋਬਿੰਦ ਸਿੰਘ ਜੀ ਨੇ ਤਾਂ ਆਪਣੀ ਬੰਸ਼ਾਵਲੀ ਦੱਸ ਦਿੱਤੀ ਹੈ।
ਹੂੰ
ਸੋ ਇਸ ਕਰਕੇ ਦਸਮ ਗ੍ਰੰਥ ਸਾਹਿਬ ਜੀ ਦਾ
ਨਹੀਂ, ਇਹ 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 ਗੱਲਾਂ ਮੇਰੀਆਂ ਨਹੀਂ ਨੇ, ਇਹ ਗੱਲਾਂ ਕਨਫਲਿਕਟ ਪੈਦਾ ਕਰਨ ਵਾਲਿਆਂ ਦੀਆਂ।
ਮੈਂ ਕਹਿੰਦਾ ਦੇਖੋ ਤੁਸੀਂ ਦੇਖੋ ਤੁਸੀਂ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਜਿਸ ਵਿਸ਼ੇ ਦਾ ਅੱਜ ਕਨਫਲਿਕਟ ਹੈ, ਆਪਾਂ ਅੱਜ ਉਸ ਵਿਸ਼ੇ ਤੇ ਚਰਚਾ ਕਰ ਰਹੇ ਹਾਂ।
ਮੈਂ ਤਾਂ ਸਵਾਲ ਪੁੱਛਦਾ ਪਿਆ। ਹਾਂ, ਵੀ ਇਹ ਚੀਜ਼ ਹੈ ਵੀ ਮੈਂ ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਖਤਮ ਹੋਵੇ ਕਨਫਲਿਕਟ।
ਨਹੀਂ, ਇਹ ਖਤਮ ਹੋਣਾ ਵੀ ਨਹੀਂ।
ਇਹ ਖਤਮ ਨਹੀਂ ਹੋਣਾ।
ਇਹ ਖਤਮ ਨਹੀਂ ਹੋ ਸਕਦਾ।
ਕਿਉਂਕਿ ਜੇ ਤੁਸੀਂ ਕਹੋ ਕਿ ਸਾਰੀ ਦੁਨੀਆ ਦੇ ਵਿੱਚ ਪੜ੍ਹੇ ਲਿਖੇ ਲੋਕ ਪੈਦਾ ਹੋ ਜਾਣਗੇ, ਫਿਰ ਉਹਦੀ ਐਨਾਲਿਸਿਸ ਕਿੱਦਾਂ ਪਤਾ ਲੱਗੂ ਵੀ ਅਨਪੜ੍ਹ ਦਾ ਕਿੱਦਾਂ ਦਾ ਹੁੰਦਾ, ਪੜ੍ਹਿਆ ਲਿਖਿਆ ਕਿੱਦਾਂ ਦਾ ਹੁੰਦਾ? ਤੁਸੀਂ ਐਨਾਲਿਸਿਸ ਕਿੱਦਾਂ ਕਰੋਗੇ? ਜਦੋਂ ਤੱਕ ਇੱਥੇ ਦਿਨ ਹੈ ਉਦੋਂ ਤੱਕ ਰਾਤ ਵੀ ਚੜੂਗੀ, ਦਿਨ ਦਾ ਵੀ ਵਜੂਦ ਖਤਮ ਹੋਊਗਾ।
ਹੂੰ
ਜਦੋਂ ਤੱਕ ਸੂਰਜ ਹੈ, ਜਦੋਂ ਤੱਕ ਠੰਡ ਹੈ, ਉਦੋਂ ਤੱਕ ਹਰ ਚੀਜ਼ ਦਾ ਇੱਕ ਦੂਸਰਾ ਪਕਸ਼ ਹੈ, ਅਲਟਰਨੇਟ ਹੈ।
ਹੂੰ
ਇਸੇ ਤਰ੍ਹਾਂ ਵਿਦਵਾਨ ਸ਼੍ਰੇਣੀ ਤੇ ਜਲ ਪਾਣੀ ਛਕਣ ਵਾਲੀ, ਜੇ ਸਿੱਧੇ ਸ਼ਬਦਾਂ 'ਚ ਕਹੀਏ ਖਾਣ ਪੀਣ ਵਾਲੀ ਜਿਹੜੀ ਸ਼੍ਰੇਣੀ, ਉਹਦਾ ਐਨਾਲਿਸਿਸ ਹੈ।
ਹੂੰ
ਵਿਦਵਾਨ ਸ਼੍ਰੇਣੀ ਨੇ ਥੋੜਾ ਮਤਲਬ ਕਿ ਹੌਲੀ ਗੱਲ ਕਰਨੀ ਹੁੰਦੀ ਆ। ਇਹ ਇਹ ਪੱਖਾਂ ਦੇ ਉੱਤੇ ਗੰਭੀਰਤਾ ਦੀ ਚਰਚਾ ਇਹ
ਪਰ ਇਹ ਗੱਲ ਹੈ, ਜਦੋਂ ਤੱਕ ਵੀਰ ਰਸ ਦੀ ਗੱਲ ਕਰਦੇ ਹਾਂ, ਵੀਰ ਰਸ ਪੜ੍ਹਦੇ ਹਾਂ, ਤੁਸੀਂ ਵੀ ਜਿਵੇਂ ਦੱਸਦੇ ਹੋ ਵੀ ਹਾਂ ਪਤਾ ਲੱਗਦਾ ਵੀ ਗੁਰੂ ਇਹ ਕਿਤੇ ਨਾ ਕਿਤੇ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਹੈ, ਪਰ ਜਦੋਂ ਚਰਿੱਤਰ ਤੇ ਗੱਲ ਆ ਜਾਂਦੀ ਹੈ
ਦੇਖੋ
ਉਦੋਂ ਕਹਿੰਦੇ ਆ ਵੀ ਇਹਦੇ ਦੇ ਵਿੱਚ ਬਹੁਤ ਕੁਛ ਹੈ, ਕਾਮ ਵਾਸਨਾ ਬਾਰੇ ਵੀ ਬਹੁਤ ਕੁਛ ਲਿਖਿਆ। ਕਈ ਤਾਂ ਇਹ ਸ਼ਬਦ ਵਰਤ ਦਿੰਦੇ ਆ।